ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਸੋਨੂ ਕੋਲੇ ਪਹੁੰਚੇ ਪਿੰਡ ਹਿੰਮਤਪੁਰਾ ਜੀ। ਚਾਰ ਤੁਹਾਨੂੰ ਵਹਿੜਾਂ ਦਿਖਾਵਾਂਗੇ, ਇੱਕ ਸੂਈ ਸਵਾਈ ਦਿਖਾਵਾਂਗੇ, ਚਾਰ ਹੀ ਟੌਪ ਦੀਆਂ ਦਿਖਾਵਾਂਗੇ। ਜ਼ਿਆਦਾ ਜਾਣਕਾਰੀ ਆਪਾਂ ਬਾਈ ਤੋਂ ਤੁਹਾਨੂੰ ਲੈ ਕੇ ਦੇਵਾਂਗੇ, ਕਦੋਂ ਸੂਈ ਆ, ਕਿਹੜੀਆਂ ਕਦੋਂ ਸੂਣੀਆਂ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬੂਟੇ। ਵਧੀਆ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਵੀ ਹੈਗਾ ਆਪਣਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਪਿੰਡ ਜੀ? ਓਕੇ ਜੀ। ਤੇ ਨੇੜੇ ਆਪਣੇ ਇਧਰ ਭਦੌੜ ਤੇ ਨਿਹਾਲ ਸਿੰਘ ਵਾਲਾ।
ਨੇੜੇ ਆਪਣੇ ਭਦੌੜ ਸ਼ਹਿਰ ਤੇ ਨਿਹਾਲ ਸਿੰਘ ਵਾਲਾ ਦੇ।
ਤੇ ਵੀਰੇ ਤੁਹਾਨੂੰ ਚੰਗਾ ਚੱਲੀ ਜਾਂਦਾ ਘਰ ਕੰਮ?
ਵਧੀਆ ਚੱਲੀ ਜਾਂਦਾ ਵੀਰੇ।
ਤੇ ਫਿਰ ਇੰਨਾ ਗੈਪ ਕਿਵੇਂ?
ਵਿਆਹ ਤਾਂ ਬੂਟੇ ਉਧਰ ਫੋਨ ਲਾਇਆ, ਵੀਡੀਓ ਪਾਉਂਦਾ ਸਵਾਬ ਵੀ ਉਧਰ ਵਿਕ ਬੁੱਕ ਜਾਂਦੇ ਪਸ਼ੂ।
ਤੇ ਵਿਕ ਜਾਂਦੇ ਪਰ ਚਲੋ ਚੰਗੀ ਗੱਲ ਆ, ਪਸ਼ੂ ਵਿਕਣਾ ਚਾਹੀਦਾ ਹਨਾ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਵੀਰੇ।
ਤੇ ਬਾਕੀ ਦਾ ਗੱਲ ਜਿਹੜੀ ਲਿਹਾਜ਼ ਹੁੰਦੀ ਆ ਆਪਦੇ ਥਾਂ ਹੁੰਦੀ, ਜਿਹੜੀ ਵੀਡੀਓ ਹੁੰਦੀ ਉਹ ਆਪਦੇ ਥਾਂ ਹੁੰਦੀ ਆ।
ਸਹੀ ਗੱਲ ਹੈ ਜੀ।
ਤੇ ਵੀਰੇ ਅੱਜ ਕਿੰਨੀਆਂ ਦਿਖਾ ਰਹੇ ਆਪਾਂ?
ਅੱਜ ਆਪਣੇ ਕੋਲ ਚਾਰ ਆ ਬੂਟੇ, ਤਿੰਨ ਤਾਂ ਗੱਭਣਾਂ ਆ, ਦੂਜੇ ਸੀ ਰਾਤ ਦੀ ਸੀ ਤੇ ਜੇਰ ਚੁੱਪੇ ਦੀ ਬਿਲਕੁਲ ਓਕੇ ਆ।
ਓਕੇ ਜੀ।
ਹਾਂਜੀ ਵੀਰੇ।
ਤੇ ਵੀਰੇ ਕਦੋਂ ਸੂਈ ਹੈ?
ਇਹ ਕੱਲ ਦੀ ਸੂਈ ਹੈ ਵੀਰੇ, ਰਾਤ ਦੀ।
ਜੇਰ ਕੰਪਲੀਟ।
ਜੇਰ ਓਕੇ ਆ ਬਿਲਕੁਲ।
ਸੂਆ ਕਿਹੜਾ ਆ ਗਿਆ ਤੁਹਾਨੂੰ?
ਸੂਆ ਬਈ ਇਹਦੇ ਨਾਲ ਦੂਜਾ ਸੂਈ ਆ ਬੂਟੇ, ਮਗਰ ਬੱਸੀ ਆ ਇਹਦੇ।
ਬੱਛੀ ਬੜੀ ਚੰਗੀ ਹੈ ਨਾ।
ਬੱਸੀ ਬਹੁਤ ਚੰਗੀ ਦਿੱਤੀ ਆ ਬਈ ਇਹਨੇ।
ਓਕੇ, ਦੂਜਾ ਸੂਆ ਸੂਪੀ।
ਤੇ ਸੀਲ ਠੰਡੀ ਦੱਸਣ ਦੀ ਲੋੜ ਹੀ ਨਹੀਂ ਬੂਟੇ ਬਾਈ, ਚਾਹੇ ਬਿਨਾਂ ਲੈਣੇ ਤੋਂ ਵੀ ਥੱਲੇ ਆਈ।
ਤੇ ਵੀਰੇ ਕਿ ਕਿੰਨਾ ਦੁੱਧ ਕੱਢਿਆ ਫਿਰ ਪਹਿਲੇ ਸੂਏ?
ਦੁੱਧ ਇਹਨੇ ਫਲੂਨ ਦਿੱਤਾ ਬਈ ਅਠਾਰਾਂ ਕਿਲੋ, ਯਾਨੀ ਕਿ ਵੀਹ ਤੋਂ ਬਾਹਰ ਦੂ, ਪਰ ਆਪਾਂ ਵੀਹ ਕਿਲੋ ਕਹਿ ਕੇ ਦੇ।
ਓਕੇ, ਐਤਕੀ ਫਿਰ ਵੀਹ ਤੋਂ ਬਾਹਰ ਦਿਓ।
ਹਾਂਜੀ ਹਾਂਜੀ ਵੀਰੇ।
ਖੋਲੋ ਫਿਰ, ਤੋਰਾ ਕਰਾ ਕੇ ਚੈੱਕ। ਤੇ ਕੁਆਲਿਟੀ ਪੂਰੀ ਚੰਗੀ ਹੈ। ਆਹ ਦੇਖੋ ਵੀਰੋ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆ, ਕੁਆਲਿਟੀ ਪੂਰੀ ਚੰਗੀ ਆ।
ਬਾਕੀ ਕੱਦ ਕੁੱਦ ਫੁੱਲ ਆ ਬੂਟੇ ਜਮਾ ਬਾਈ।
ਕੱਦ ਕੁੱਦ ਫਿਰ ਪੂਰਾ ਹਨਾ ਤੁਹਾਨੂੰ ਜੇ ਕੋਈ ਆਊ।
ਅਸਲ ਵੱਡੀ ਏਦੂ ਵੱਡੀ ਕੋਈ ਨਹੀਂ ਹੁੰਦੀ ਬਈ।
ਤੇ ਬਾਕੀ ਤਾਂ ਗਰਮੀ ਗੁਰਮੀ ਨੇੜੇ ਤੇੜੇ ਨਹੀਂ ਆਉਣੀ ਹਨਾ।
ਮੈਂ ਕਿਹਾ ਜਮਾ ਨੇੜੇ ਤੇੜੇ ਨਹੀਂ ਹੁੰਦੀ ਬਈ। ਲੈ
ਓਕੇ, ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆ। ਥਣ ਲੇਵੇ ਦੀ ਪੂਰੀ ਸਾਫ ਆ ਜੀ, ਕੱਲਾ ਕੱਲਾ ਥਣ ਮੁੱਠੀ ਤੇ ਪੂਰਾ ਗੈਪ ਤੇ ਲੱਗਿਆ ਵਾ। ਆਹ ਦੇਖੋ ਜੀ ਮੁੱਠੀ ਵਾਲਾ ਥਣ।
ਉਹਦੀ ਆਇਆ ਵੀ ਤੇ ਇੱਥੋਂ ਕਰਕੇ ਜਾਂਦੀ ਹੈ ਕੈਮਰੇ ਦਾ ਕਰਕੇ ਕੋਈ ਚੱਕਰ ਨਹੀਂ ਬਈ।
ਬਾਕੀ ਦੀ ਗੱਲ ਵੀਰੇ ਜਿਹੜਾ ਲੇਵਾ ਹਨਾ, ਲਓ ਐਦੂ ਦਾ ਕੀ ਹੈ।
ਮੈਂ ਕਿਹਾ ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਲੱਤ ਛੱਡ ਲਈ ਨੀ ਗਾ ਹੈਗੀ। ਲੈ ਉਹ ਤਾਂ ਫਿਰ ਲੱਤਾਂ ਨੂੰ ਐਂ ਕਰੀਏ ਕੁਛ ਵੀ ਲਾ
ਓਕੇ, ਦੋਨੇ ਐਚ ਐਫ ਨੂੰ ਤਾਂ ਫੇਲ ਕਰੋਗੇ ਹਨਾ।
ਜਮਾ ਬਾਈ ਗਰਮ ਦਾ ਤੋਹਫਾ।
ਹੂੰ
ਦੁੱਧ ਦੱਧ ਨੂੰ ਪੂਰੀ ਸੰਘਣੀ, ਨਾ ਬਿਮਾਰ ਹੋਵੇ ਨਾ ਸ਼ਮਾਰ। ਬਾਕੀ ਨਾ ਬਾਈ, ਬਾਕੀ ਮੱਝ ਵਰਗਾ ਦੁੱਧ ਹੋਊ।
ਟੀਕਾ ਨਹੀਂ ਘਰੇ ਵੜਦਾ। ਓਕੇ ਜੀ, ਮੱਝ ਵਰਗਾ ਦੁੱਧ ਹੋਊ। ਤੇ ਕਿੰਨਾ ਦੁੱਧ ਕਹਿ ਕੇ ਦੇਣੀ ਹੈ ਫਿਰ ਐਤਕੀ?
ਹਾਂ ਦੁੱਧ ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ, ਜੇ ਕੋਈ ਚੰਗੀ ਸੇਵਾ ਵਾਲਾ ਹੋਇਆ ਵੀਹ ਤੋਂ ਬਾਹਰ ਚੱਕੂ।
ਬਾਕੀ ਦਾ ਵੀਰੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸ਼ਾਮ ਚਾਰ ਕੁ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਹਨਾ। ਤੇ ਬੱਚੀ ਬੁੱਚੀ ਪੂਰੀ ਚੰਗੀ ਹੈ ਜੀ,
ਬਾਕੀ ਬੱਸੀ ਬੱਸੀ ਬਹੁਤ ਚੰਗੀ ਆ। ਆਉਣ ਨੂੰ ਕੋਈ ਚੱਕਰ ਵਿੱਚ ਬੰਦਾ ਸਿੰਘ ਆ, ਸਿੰਘ ਸੁੰਗ ਜਿਵੇਂ ਮਰਜ਼ੀ ਬੈਠਾ ਰਹੇ, ਇੱਧਰ ਵੀ ਬਹਿ ਜਾ ਉੱਧਰ ਲੈ ਲਾ ਦੇਣੇ, ਆਈ ਮਾਰ ਦਿੰਨੇ ਆ ਬਈ।
ਅਸੀਂ ਕੋਈ ਨਹੀਂ ਕਹਿੰਦੀ। ਲਾਓ ਫਿਰ ਬੱਚਾ ਧਾਰਾ ਮਾਰ ਦਈਏ, ਕਿਆ ਹੀ ਮਾਰਦੇ, ਲੋੜ ਹੀ ਨਹੀਂ।
ਲੈ ਵੀ ਚੱਕਰ ਨਹੀਂ ਆ।
ਮਾਰ ਦੇ ਮਾਰ ਆ ਤਾਂ ਫਿਰ ਤਸੱਲੀ ਵਾਲਾ ਕੰਮ ਆ ਵੀਰੇ, ਤੂੰ ਤਾਂ ਯਾਰ ਕੀ ਬੋਲਾ ਫਿਰ ਹਨਾ।
ਮੈਂ ਕਿਹਾ ਲੈ ਵੀ ਉਹ ਤਾਂ ਬਹੁਤ ਆ ਜਾਣਾ ਬਈ।
ਹੂੰ
ਦਵਾਈ ਚੂਈ ਤਾਂ ਚਾਹੇ ਆਨਲਾਈਨ ਬਣਾ ਲੈ ਕੋਈ ਵੀ ਪਤਾ ਨਹੀਂ।
ਮੈਂ ਕਿਹਾ ਲੱਤਾਂ ਚੌੜੀਆਂ ਕਰਕੇ ਖੜ ਗਈ ਹਨਾ।
ਲੈ
ਤੁਹਾਨੂੰ ਕਮਾਲ ਆ ਹਨਾ ਜਿਵੇਂ।
ਮੈਂ ਕਿਹਾ ਲੈ ਬਈ ਬੱਲੇ ਵੀ ਮੇਰੇ ਬੂਟੇ ਹੋਰ ਦੱਸ। ਲੈ ਨਿਆਣਾ ਵੀ ਪਾ ਲੇ, ਨਿਆਣੇ ਨੂੰ ਵੀ ਕੁਛ ਨਹੀਂ ਕਹਿੰਦੀ ਕਰਮ ਵਾਲੀ, ਜਮਾ ਹੀ ਡੱਕਾ ਨਹੀਂ ਬਈ।
ਓਕੇ ਜੀ, ਡੱਕਾ ਨਹੀਂ ਕਹਿੰਦੀ।
ਲੈ ਐਡੀ ਬੈੜ ਬਈ ਹੁਣ ਅੱਗੇ ਆਪ ਜਾਂਦੀ ਆਮ।
ਰੇਲ ਗੱਡੀ ਦੇ ਡਿੱਬੇ ਜਿੱਡੇ ਆਪਾਂ ਕਹਿ ਹੂੰ ਕਿੰਨੇ ਪੈਸੇ ਦੇ?
ਬੂਟੇ ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਪਚੱਤਰ ਚ ਛੋਟ ਕਰਾਂਗੇ।
ਹੂੰ ਜਾਇਜ਼। ਬਾਕੀ ਦਾ ਵੀਰੇ ਪਚੱਤਰ ਦਾ ਤਾਂ ਮੰਗਿਆ, ਜੋ ਤੁਸੀਂ ਕੋਲੇ ਆਉਂਗੇ ਨਾ ਸਾਈਜ਼ ਆ ਕੇ ਚੈੱਕ ਕਰਿਓ, ਫੇਰ ਆ ਕੇ ਦੱਸਿਓ।
ਦੱਸੂਗੀ ਬਈ। ਬਾਕੀ ਸੀਲ ਠੰਡੀ, ਆਮ ਅਗਲਾ ਕਹਿੰਦਾ ਸਿੰਗਾ ਗਾਈਆਂ ਗਰਮ ਆ, ਉਹੋ ਜੀ ਨਹੀਂ ਕੋਈ ਚੱਕਰ ਬਈ, ਪੂਰੀ ਸੀਲ ਠੰਡੀ ਆ।
ਸੀਲ ਠੰਡੀ। ਆਹ ਦੇਖੋ ਬੱਚੀ ਦੇਖੋ। ਬਾਕੀ ਹੂੰ ਸੌਦਾ ਪਤਾ ਨਹੀਂ ਕਿੱਥੇ ਹੋ ਜਾਣਾ ਹੁੰਦਾ, ਉਹ ਕੋਈ ਗੱਲ ਨਹੀਂ, ਕਿਹਨਾਂ ਕਰੀ ਗਈ ਡਿਮਾਂਡ ਹੁੰਦੀ ਆ।
ਬਾਕੀ ਮਗਰ ਵੀ ਬੱਸੀ ਹੈਗੀ। ਹਾਂ ਹਾਂ ਬਈ,
ਚੰਗੀ ਆ ਜੀ। ਤੇ ਵੀਰੇ ਦੋ ਨੰਬਰ ਹੁਣ
ਇਹ ਬੂਟੇ ਫਾਰਮ ਚੋਂ ਲਈ ਸੀ, ਦੂਜੇ ਸੂਏ ਸੁੰਦੀ ਆ ਬਈ।
ਐਚ ਐਫ ਆ ਗਈ,
ਇਹ ਐਚ ਐਫ ਆ ਵੀਰੇ, ਦੂਜੇ ਸੂਏ ਨਾਲ ਸੂਣ ਦੇ ਵਿੱਚ ਲੈ ਗਈ ਇਹ ਖਾਤਾ ਨਹੀਂ।
ਖੋਲ ਲਿਆ ਵੀਰੇ। ਤੇ ਰੰਗ ਪ੍ਰਿੰਟ ਬੜਾ ਸੋਹਣਾ ਹਨਾ ਵੀਰੇ ਤੁਹਾਨੂੰ।
ਹਾਂ ਵੀਰੇ, ਬਾਕੀ ਵਜਨ ਵਜਨ ਕੱਦ ਕੁੱਦ ਵਧੀਆ ਇਹਦਾ।
ਹੂੰ ਕੱਦ ਵਜਨ ਚੰਗਾ ਜੀ। ਸੂਆ ਵੀਰੇ ਦੂਜਾ,
ਦੂਜਾ ਸੂਆ ਬਸ ਆਪਾਂ ਆਈਆਂ ਪਾਉਣੀਆਂ ਸ਼ੁਰੂ ਕਰਤੀਆਂ ਨੇ।
ਕਿੰਨਾ ਦੁੱਧ ਕੱਢ ਦੂ ਤੁਹਾਨੂੰ ਐਤਕੀ?
ਦੁੱਧ ਬੂਟੇ ਨੇ ਪਲੂਨ ਨੇ ਦਿੱਤਾ ਵੀਹ ਕਿਲੋ ਬਈ, ਬਾਈ ਤੇਈ ਕਿਲੋ ਖੁੱਲਾ ਦੂ, ਪਰ ਆਪਾਂ ਵੀਹ ਕਿਲੋ ਕਹਿ ਕੇ ਦੇਣੀ।
ਐਤਕੀ ਫਿਰ ਮੈਨੇ ਨਹੀਂ ਰੱਖਦਾ ਇਹਨੂੰ ਇੰਨਾ ਦੁੱਧ।
ਹਾਂਜੀ, ਸੀਲ ਠੰਡੀ ਦਾ ਅੰਤ ਕੋਈ ਨਹੀਂ, ਜਿੱਥੇ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ ਲੈ।
ਜਾਇ ਜਾਇ ਮੈਂ ਗੱਲਬਾਤ। ਹੂੰ ਆਹ ਦੇਖੋ ਜੀ। ਹੂੰ ਲੈ ਚਲੋ ਵੀਰੇ, ਕੁਆਲਿਟੀ ਚੰਗੀ ਹੈ ਜੀ। ਬਾਕੀ ਨਾੜਾਂ ਬਰੀਕ ਵੇਂਜ ਵੀ ਚੰਗੀਆਂ ਹਨਾ।
ਹਾਂਜੀ ਵੀਰੇ,
ਆਹ ਦੇਖੋ, ਕਰੋ ਚੈੱਕ। ਬਾਕੀ ਰੰਗ ਪ੍ਰਿੰਟ ਅਗਲਾ ਆਊਗਾ ਹਨਾ, ਖੁਸ਼ ਹੋ ਕੇ ਜਾਊਗਾ, ਕੋਈ ਇਹੋ ਜਿਹੀ ਗੱਲ ਨਹੀਂ।
ਮੈਂ ਕਿਹਾ ਬਾਈ ਕੋਈ ਲਾਂਭਾ ਆਉਂਦੇ ਨਹੀਂ ਬੂਟੇ
ਸੋਨੂੰ ਕਿੰਨੇ ਪੈਸੇ ਵੀਰੇ ਇਹਦੇ?
ਇਹਦੇ, ਬਸ ਬੂਟੇ ਮੁੱਲ ਕਰਾਉਣ ਬਈ ਉਹੀ ਗੱਲ ਆ ਜਾਂਦੀ, ਬਸ ਦੇਣ ਲੈਣ ਵਾਲਾ ਮੁੱਲ ਹੀ ਹੋਊ। ਕੋਈ ਮੇਰਾ ਵੀਰ ਐਵੇਂ ਕੋਈ ਟੁੱਟ ਭੱਜੀ ਵਾਲੇ ਕੰਮ 'ਚ ਨਾ ਵੜੇ, ਕੋ ਆਪਾਂ ਮੁੱਲ ਹੀ ਉਹੋ ਜਿਹਾ ਕਰਨਾ।
ਹੂੰ ਬਾ ਦੱਸ ਦਿਓ। ਓਕੇ ਜੀ।
ਇਹਦਾ ਕੋਈ ਵੀਰੇ ਪਚਾਸੀ ਨਹੀਂ, ਕੋਈ ਨੱਬੇ ਨਹੀਂ, ਇਹ ਬੈਠ ਬਸ ਅਠੱਤਰ ਦੀ ਦੇਣੀ ਆ।
ਹੂੰ ਬਾਕੀ ਦਾ ਸਾਈਜ਼ ਸੂਜ ਕੰਨੋਂ ਜਾ ਕੇ ਨਾ ਹਨਾ ਫੋਨ ਲਾਓ।
ਮੈਂ ਕਿਹਾ ਬਾਈ ਜਿਹੜਾ ਮਰਜ਼ੀ ਆ ਜੇ, ਬੈਠ ਤੋਂ ਲੋਕੀ ਅਸੀਂ ਇੱਕ ਪੰਜ ਪੰਜ ਦਸ ਦਸ ਮੰਗੀ ਜਾਂਦੇ ਲੈ।
ਕਿੰਨਾ ਮੁੱਲ ਦੁਬਾਰਾ ਦੱਸਿਓ?
ਇਹ ਬਈ ਦੋ ਘੱਟ ਅੱਸੀ ਦੀ ਦੇਣੀ ਆ ਬਸ, ਜਮਾ ਜਾਇਜ਼ ਰੇਟ।
ਜਾਇਜ਼ ਰੇਟ ਆ। ਤਿੰਨ ਨੰਬਰ ਵੀਰੇ।
ਅੱਗੇ ਆ ਗਈ ਵੀਰੇ ਤਿੰਨ ਨੰਬਰ, ਦੂਜਾ ਸੂਆ ਇਹ ਸੁੰਦੀ ਆ।
ਹੂੰ
ਇਹ ਲੈ ਜੂ ਬੈਠ ਮੰਨ ਕੇ ਚੱਲ ਹਜੇ ਸੱਤ ਤੋਂ ਅੱਠ ਦਿਨ।
ਇਹਦੀ ਵੀ ਕੁਆਲਿਟੀ ਲੈਵਲ ਲਿਆਓ ਜੀ।
ਦੁੱਧ ਦਿੱਤਾ ਨੇ ਮੱਛੀ ਨੇ ਵੀਹ ਕਿਲੋ ਪਲੂਨ ਨੇ ਵੀਰੇ।
ਪੱਧਰ ਪੁੱਧਰ ਬੜੀਆਂ ਪੰਗਾਂ ਸਾਰੀਆਂ ਹੀ, ਸਾਰੀਆਂ ਸਾਈਜ਼ ਫੁੱਲ ਵਾਲੀਆਂ ਜੀ। ਚਾਰੇ ਹੀ ਵਹਿੜਾਂ, ਚਾਰੇ ਹੀ ਚੰਗੀਆਂ, ਚਾਰੇ ਹੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ।
ਬਾਕੀ ਕੋਈ ਪੈਰ ਦਾ ਤੋਰਾ ਤਾਰ ਦਾ ਕੋਈ ਚੱਕਰ ਨਹੀਂ, ਮੱਲਾਂ ਵਰਗੀਆਂ ਬਈ,
ਮੈਂ ਕਿਹਾ ਅੱਜ ਤੇਰੀਆਂ ਜਿਹੜੀਆਂ ਵਹਿੜਾਂ ਨਾ ਬਾਡੀ ਵੇਟ ਦੀਆਂ ਸਟਰੋਂਗ ਆ ਹਨਾ।
ਕੋਈ ਕੋਈ ਲਿੱਸੀ ਬੈਠ ਨਹੀਂ ਬਈ। ਲੈ ਜਿਹੜਾ ਮਰਜ਼ੀ ਭੈਣ ਭਰਾ ਲੈ ਜੇ, ਐਂ ਬਹਿ ਜਾ ਥੱਲੇ ਲੈ, ਆਪਾਂ ਲੈਂਦੇ ਨਹੀਂ ਮਾਰਨ ਵਾਲਾ ਕੁਛ ਨਹੀਂ।
ਹੂੰ ਆਹ ਦੇਖੋ ਜੀ। ਮੈਂ ਕਿਹਾ ਓਕੇ ਆ ਜੀ, ਓਕੇ ਆ। ਜਾਤ ਬਰੀਡ ਆ ਵੀਰੇ। ਲੈ ਚਲੋ ਜੀ।
ਬਾਕੀ ਢਿੱਲ ਢੁੱਲ ਬਹੁਤ ਪਈ ਆ ਬੂਟੇ, ਬਾਨਾ ਬਹੁਤ।
ਇਹਦੇ ਕਿੰਨੇ ਲਵਾਂਗੇ ਫਿਰ ਪੈਸੇ ਵੀਰੇ?
ਇਹ ਬਸ ਲੈਣ ਦੇਣ ਜਿਹੜਾ ਕੰਮ ਹੀ ਆ, ਸਤੱਤਰ ਦੀ ਦੇ ਦਾਂਗੇ,
ਸੱਤਰ ਤੇ ਸੱਤ ਦੀ।
ਸਤੱਤਰ ਦੀ ਦੇਣੀ ਆ ਬਸ। ਮੁੱਲ ਕਰਾਉਣ ਨੂੰ ਪਚਾਸੀ ਨੱਬੇ ਕਰਾਈਓ, ਕੋਈ ਫਾਇਦਾ ਨਹੀਂ।
ਬਾਕੀ ਵੀਰੇ ਤੁਹਾਨੂੰ ਆਦਾ ਤਿੰਨੇ ਐਂ ਹੀ ਲੱਗਦੀਆਂ ਜਿਵੇਂ ਭੈਣਾਂ ਹੁੰਦੀਆਂ ਹਨਾ।
ਹਾਂ ਹਾਂ ਵੀਰੇ,
ਹਾਂ ਤਿੰਨੇ ਹੀ ਚੰਗੀਆਂ ਜੇ, ਚਾਹੇ ਇੱਕੇ ਘਰੇ ਜਾ ਵੜਨ, ਰੱਬ ਕਰੇ ਹਨਾ, ਤੇ ਫਾਰਮ ਤਿਆਰ ਕਰ ਲੈਣਗੀਆਂ।
ਹਾਂ ਸਹੀ ਗੱਲ ਆ ਬਈ। ਬਾਕੀ ਸਾਈਜ਼ ਦੇਖ ਲੈ, ਕੋਈ ਐ ਇੱਕੋ ਜਿਹਾ ਸਾਈਜ਼ ਆ।
ਹੂੰ ਨਹੀਂ ਚੰਗੇ ਸਾਈਜ਼। ਲਾਸਟ ਵਾਲੀ ਵੀਰੇ
ਇਹ ਵੀਰੇ ਬੂਟੇ ਦੂਜੇ ਸੂਈ ਸੁੰਦੀ ਆ ਬੈੜ, ਐਚ ਐਫ ਕ੍ਰਾਸ ਆ ਗਈ।
ਦੂਜਾ ਸੂਆ ਸੂੰਦੀ ਆ। ਕਿੰਨੇ ਦਿਨ ਬਾਕੀ ਆ?
ਦਿਨ ਬਈ ਲੈ ਜੂ ਬੂਟੇ ਮੰਨ ਕੇ ਚੱਲ ਚਾਰ ਤੋਂ ਪੰਜ ਬਈ।
ਤੇ ਦੁੱਧ ਦੱਧ ਚੰਗਾ ਕਰ ਦੂੰ
ਦੁੱਧ ਬਈ ਇਹਨੇ ਬਾਈ ਕਿਲੋ ਦਿੱਤਾ ਹੋਇਆ ਪਹਿਲਾਂ, ਪਰ ਆਪਾਂ ਵੀਹ ਕਹਿ ਕੇ ਦੇਣੀ ਆ।
ਐਤਕੀ? ਫੇਸਬੁੱਕ ਦੀ ਬਹੁਤ ਚੰਗੀ।
ਬਹੁਤ ਚੰਗੀ ਆ। ਬਾਕੀ ਲੇਵਾ ਲੂਵਾ ਬੜਾ ਚੌੜਾ ਬੂਟੇ, ਆਪਾਂ ਭਲਾਈਆਂ ਪਾਉਣੀਆਂ ਇਹ ਵੀ ਸ਼ੁਰੂ ਕਰਤੀਆਂ।
ਬਾਕੀ ਤਾਂ ਗਰਮੀ 'ਚ ਚੱਲਣ ਵਾਲੀ ਚੀਜ਼।
ਬਾਕੀ ਕੱਦ ਤੇਰੇ ਸਾਹਮਣੇ ਆ, ਫੁੱਲ ਸਾਈਜ਼ ਚ ਆ ਬੈੜ, ਕੋਈ ਛੋਟੀ ਨਹੀਂ, ਬਹੁਤ ਚੰਗੀ ਆ।
ਆਹ ਦੇਖੋ ਜੀ, ਕੱਦ ਦੇਖੋ ਤੁਸੀਂ। ਹੂੰ ਬਾਡੀ weight ਦੀ ਪੂਰੀ ਚੰਗੀ,
ਬਾਕੀ ਬੂਟੇ ਥਣ ਬਈ ਅਸਲੀ ਲੱਗਿਆ ਵਾ, ਜਿਵੇਂ ਮਰਜ਼ੀ ਉਸ ਤੇਰੀ ਜਾਂ ਕੁਝ ਨਹੀਂ ਕਹਿੰਦੀ ਬੈੜ।
ਅਸਲੀ ਲੱਗਿਆ। ਥਣ ਤੇਰੇ ਚਾਰਾਂ ਵੜਾਂ ਦੀ ਇੱਕ ਨੰਬਰ ਹਨਾ। ਲੈ ਚਲੋ ਵੀਰੇ, ਕੁਆਲਿਟੀ ਕਰੋ ਫੇਸ ਦੀ ਚੈੱਕ, ਇੱਕ ਨੰਬਰ।
ਹਾਂ ਹਾਂ ਮਿਲ ਲੈ,
ਆਹ ਦੇਖੋ ਜੀ, ਲੈ ਚੱਲ ਵੀਰੇ ਤੁਹਾਨੂੰ। ਤੇ ਬਾਕੀ ਦਾ ਚੰਗੇ ਸਾਈਜ਼ ਦੀਆਂ ਸਾਰੀਆਂ ਹੀ, ਤੇ ਸਾਰੀਆਂ ਹੀ ਚੰਗੀਆਂ ਤੁਹਾਨੂੰ ਅੱਜ ਦਿਖਾਈਆਂ ਗਈਆਂ। ਕੱਲੀ ਕੱਲੀ ਦਾ ਰੇਟ ਪੁੱਛ ਕੇ ਦੱਸਿਆ ਬਾਈ ਸੋਨੂੰ ਤੋਂ। ਸੋਨੂੰ ਇਹਦੇ ਕਿੰਨੇ ਪੈਸੇ ਵੀਰੇ?
ਬਸ ਉਹੀ ਗੱਲ ਆ ਬੂਟੇ ਆਪਣੀ, ਬਸ ਲੈਣ ਦੇਣੀ ਹੂੰ ਮੁੱਲ ਕਰਾਉਣ ਅੱਸੀ ਕਰਾਲਾ ਪਚਾਸੀ ਪਝੱਤਰ ਦੀ ਦੇਵਾਂਗੇ, ਛੋਟ ਕਰ ਦਾਂਗੇ।
ਬਸ ਲੈਣ ਤੇ ਦੇਣ ਵੀਰੇ। ਇਹਦਾ ਲਾਸਟ ਵਾਲੀ ਦਾ ਪਚੱਤਰ ਹਜ਼ਾਰ ਰੁਪਿਆ।
ਪਝੱਤਰ ਬਾਈ ਸਤੱਤਰ ਤੇ ਬਸ ਅਠੱਤਰ ਤੇ ਲਾਸਟ ਨੂੰ ਦੱਸਿਆ ਪਝੱਤਰ ਬਸ ਤੁਹਾਡੀ ਬਹੁਤ ਚੰਗੀ ਵੈੜ ਆ ਬੁੱਟੇ, ਲੈ ਵੀ ਕਰੀ ਵਡਿਆਈ ਹੁੰਦੀ ਆ, ਮਾੜੀ ਹੁੰਦੀ ਆ ਨਾ, ਲੈ ਜਿੱਧਰ ਦੀ ਮਰਜ਼ੀ ਬਹਿ ਜਾ ਬਾਈ, ਇੰਨੀ ਸੀਲ ਠੰਡੀ ਜਾਂਦੀ ਨਹੀਂ ਬੈਠ ਕਿਸੇ ਪਾਸੇ ਲੈ।
ਹੂੰ ਪਝੱਤਰ, ਇਹ ਵੀ ਬਹੁਤ ਚੰਗੀ ਹੈ ਨਾ। ਇੱਕ ਗੱਲ, ਹੂੰ ਠੀਕ ਹੈ ਵੀਰੇ, ਓਕੇ। ਇੱਕ ਗੱਲ ਹੋਰ ਦੱਸ ਤੁਹਾਨੂੰ, ਜਦੋਂ ਆਪਾਂ ਬਹਿੜਾਂ ਲੈਣ ਜਾਂਦੇ, ਜਿਹੜੀ ਕ੍ਰਾਸ ਬਹਿੜ ਆ, ਜਦੋਂ ਆਪਾਂ ਉਹ ਦੂਜੀਆਂ ਅੱਸੀ ਲੈ ਲੈਂਦੇ, ਉਦੋਂ ਇੱਕ ਅੱਧੀ ਮਿਲਦੀ ਹੈ ਨਾ।
ਹੂੰ ਹਾਂ ਬਈ, ਇਹ ਇੱਕ ਅੱਧੀ ਕੋਈ ਨਿਕਲਦੀ ਹੁੰਦੀ ਆ ਬਾਈ। ਬਾਹਲਾ ਵੀਰ ਆਪਣੇ ਸੋਚਦਾ ਵੀ ਐਚ ਐਫ ਕਿਉਂ ਬਈ, ਐਚ ਐਫ ਰਹਿ ਗਈ ਆਪਦੀ ਥਾਂ ਤੇ, ਇਹਨਾਂ ਦੀ ਕੁਆਲਿਟੀ ਆਪਦੀ ਥਾਂ ਤੇ ਆ ਕਿ ਉਹਨਾਂ ਦੁੱਧ ਵੀਹ ਤੀਹ ਰੁਪਏ ਆਉਂਦੇ ਆ ਬਈ, ਇਹਨਾਂ ਦੇ ਚਾਲੀ ਪੰਜਾਹ ਰੁਪਏ ਦੁੱਧ ਆਈ ਜਾਂਦੇ ਆ।
ਹਾਂ ਓਕੇ ਜੀ, ਓਕੇ। ਚਾਰੇ ਵੈੜਾਂ ਸੀ, ਚਾਰੇ ਤੁਹਾਨੂੰ ਦਿਖਾ ਦਿਆਂਗਾ। ਬਾਈ ਦਾ ਕੰਮ ਤਸੱਲੀ ਵਾਲਾ, ਕੋਈ ਐਸੀ ਗੱਲ ਨਹੀਂ, ਤੇ ਜਰੂਰ ਬਾਈ ਨਾਲ ਕਰਿਓ ਸੰਪਰਕ। ਤੇ ਇਹ ਪਹਿਲੇ ਨੰਬਰ ਤੇ ਸੂਈ ਸਵਾਈ, ਸਾਰੀਆਂ ਤੁਹਾਨੂੰ ਰੇਟ ਡਿਟੇਲ ਸਭ ਕੁਝ ਪੁੱਛ ਕੇ ਦੱਸਤੀ ਆ। ਤੇ ਬਾਈ ਨੰਬਰ ਫੇਰ ਬੋਲ ਦਿਓ।
ਨੰਬਰ ਬੁੱਢੇ ਦਾ ਆਪਣਾ ਛਿਆਸੀ ਨੌ ਸੌ ਨੱਬੇ ਨੜਿਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਨਾਂ ਸੋਨੂ ਬਈ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ।